ਜਦੋਂ ਮੈਂ ਦੂਰ ਹੋਵਾਂਗੀ, ਸੁੱਤੀ ਤਕਦੀਰ ਵੇਖੇਂਗਾ। ਜਦੋਂ ਕੋਈ ਰੂਪ ਦੀ ਰਾਣੀ ਸਲੇਟੀ ਹੀਰ ਵੇਖੇਂਗਾ।
MG Telecast ਦੇ ਵਿਹੜੇ ਵਿੱਚ ਤੁਹਾਡਾ ਸਵਾਗਤ ਹੈ। ਦੋਸਤੋ, ਜਦੋਂ ਰਾਹੀ ਰਾਹ ਤੁਰੇ ਜਾਂਦਿਆਂ ਕੰਨਾਂ ਵਿੱਚ ਅਚਾਨਕ ਕੋਈ ਮਿੱਠੀ ਆਵਾਜ਼ ਪਵੇ ਤਾਂ ਤੁਰੇ ਜਾਂਦੇ ਰਾਹੀਆਂ ਦੇ ਪੈਰ ਰੁਕ ਜਾਣ। ਉਹ ਆਵਾਜ਼ ਕਿਸੇ ਸੁਪਰਸਟਾਰ ਦੀ ਹੁੰਦੀ ਹੈ ਜਾਂ ਕਿਸੇ ਨਵੇਂ ਬਣਨ ਜਾ ਰਹੇ ਆਉਣ ਵਾਲੇ ਕੱਲ੍ਹ ਦੇ ਸੁਪਰਸਟਾਰ ਦੀ ਆਵਾਜ਼ ਹੁੰਦੀ ਹੈ। ਸੋ ਅਸੀਂ ਆਉਣ ਵਾਲੇ ਕੱਲ੍ਹ ਦੇ ਸਿਤਾਰਿਆਂ ਦੇ ਨਾਲ ਅੱਜ ਤੁਹਾਡੀ ਮੁਲਾਕਾਤ ਕਰਵਾਉਣ ਜਾ ਰਹੇ ਹਾਂ, ਜਿਸ ਦਾ ਨਾਂ ਹੈ ਸਿਮਰਨ ਅਟਵਾਲ, ਪ੍ਰਿਯੰਕਾ ਅਟਵਾਲ, ਜੋ ਅਟਵਾਲ ਸਿਸਟਰ ਦੇ ਨਾਂ ਨਾਲ ਜਾਣੇ ਜਾਂਦੇ ਆ। ਸੋ ਸਭ ਤੋਂ ਪਹਿਲਾਂ ਸਵਾਗਤ ਕਰਦੇ ਹਾਂ ਅਟਵਾਲ ਸਿਸਟਰ ਦਾ। ਸਿਮਰਨ, ਪ੍ਰਿਯੰਕਾ, MG telecast ਦੇ ਵਿਹੜੇ ਵਿੱਚ ਤੁਹਾਡਾ ਸਵਾਗਤ ਹੈ।
ਹਾਂਜੀ, ਸਾਡੇ ਵੱਲੋਂ ਵੀ MG telecast ਦਾ ਮੋਸਟ welcome ਕਰਦੇ ਹਾਂ।
ਸਿਮਰਨ, 3 ਕੁ ਸਾਲ ਦਾ ਸਮਾਂ ਗੁਜ਼ਰ ਗਿਆ ਹੈ ਜਦੋਂ MG telecast ਜਿਹੜਾ ਹੈਗਾ ਹੈ, ਤੁਹਾਨੂੰ ਘਰ ਆ ਕੇ ਤੁਹਾਡੇ ਨਾਲ ਮੁਲਾਕਾਤ ਕੀਤੀ ਸੀ ਤੇ ਤੁਹਾਨੂੰ ਦਰਸ਼ਕਾਂ ਦੇ, ਆਵਾਮ ਦੇ, ਦੁਨੀਆ ਦੇ ਰੂਬਰੂ ਕੀਤਾ ਸੀ।
ਹਾਂਜੀ।
ਉਸ ਤੋਂ ਬਾਅਦ ਦੇ ਵਿੱਚ ਜਿਹੜੇ ਹੈਗੇ ਤੁਹਾਡੇ ਕਈ ਗਾਣੇ ਆਏ। ਸੋ ਅੱਜ ਇੱਥੋਂ ਲੰਘ ਰਹੇ ਸੀ, ਰੂਹ ਕੀਤੀ ਕਿ ਤੁਹਾਡੇ ਨਾਲ ਜਿਹੜੀ ਹੈਗੀ ਹੈ ਉਹ ਮੁਲਾਕਾਤ ਕੀਤੀ ਜਾਵੇ, ਤੁਹਾਡੇ ਨਾਲ ਦਿਲ ਦੀਆਂ ਗੱਲਾਂ ਸਾਂਝੀਆਂ ਕੀਤੀਆਂ ਜਾਣ। ਸੋ ਮੈਂ ਚਾਹੁੰਦਾ ਕਿ ਇਹ ਗੱਲਾਂ ਬਾਤਾਂ ਦਾ ਸਿਲਸਿਲਾ ਸ਼ੁਰੂ ਹੋਣ ਤੋਂ ਪਹਿਲਾਂ ਕਿਉਂ ਨਾ ਕਿਸੇ ਖੂਬਸੂਰਤ ਗੀਤ ਦੇ ਨਾਲ ਸਾਂਝ ਪਾਈ ਜਾਵੇ। ਸੋ ਤੁਹਾਡੀ ਖੂਬਸੂਰਤ ਆਵਾਜ਼ ਦੇ ਨਾਲ ਸਾਡੇ ਦਰਸ਼ਕਾਂ ਵਾਸਤੇ ਕੋਈ ਖੂਬਸੂਰਤ ਗੀਤ ਜਿਹੜਾ ਹੈਗਾ ਉਹ ਜ਼ਰੂਰ ਸਾਂਝਾ ਕਰੋ।
ਹਾਂਜੀ, ਬਿਲਕੁਲ। ਜਦੋਂ ਮੈਂ ਦੂਰ ਹੋਵਾਂਗੀ, ਸੁੱਤੀ ਤਕਦੀਰ ਵੇਖੇਂਗਾ। ਜਦੋਂ ਕੋਈ ਰੂਪ ਦੀ ਰਾਣੀ ਸਲੇਟੀ ਹੀਰ ਵੇਖੇਂਗਾ, ਜਦੋਂ ਕੋਈ ਰੂਪ ਦੀ ਰਾਣੀ ਸਲੇਟੀ ਹੀਰ ਵੇਖੇਂਗਾ, ਮੈਂ ਤੈਨੂੰ ਯਾਦ ਆਵਾਂਗੀ, ਯਾਦ ਆਵਾਂਗੀ, ਤੈਨੂੰ ਯਾਦ ਆਵਾਂਗੀ। ਜਦੋਂ ਕੋਈ ਬਾਗ ਵੇਖੇਂਗਾ, ਖਿੜੇ ਹੋਏ ਫੁੱਲ ਵੇਖੇਂਗਾ, ਮੈਂ ਹੱਸਦੀ ਨਜ਼ਰ ਆਵਾਂਗੀ, ਤੂੰ ਮੇਰੇ ਬੁੱਲ੍ਹ ਵੇਖੇਂਗਾ। ਮੈਂ ਹੱਸਦੀ ਨਜ਼ਰ ਆਵਾਂਗੀ, ਤੂੰ ਮੇਰੇ ਬੁੱਲ੍ਹ ਵੇਖੇਂਗਾ। ਮੈਂ ਤੈਨੂੰ ਯਾਦ ਆਵਾਂਗੀ, ਯਾਦ ਆਵਾਂਗੀ, ਤੈਨੂੰ ਯਾਦ ਆਵਾਂਗੀ।
ਬਹੁਤ ਖੂਬਸੂਰਤ, ਬਾਕਮਾਲ, ਰੂਹ ਨਸ਼ਾ ਗਈ, ਕੰਨਾਂ 'ਚ ਰਸ ਘੋਲਦਾ ਸੰਗੀਤ, ਜਿਵੇਂ ਦੁੱਧ ਵਿੱਚ ਮਿਸ਼ਰੀ ਘੋਲੀ ਹੋਵੇ, ਜਿਵੇਂ ਸ਼ਹਿਦ 'ਚ ਗੁਲਾਬ ਗੁੰਨ੍ਹਿਆ ਹੋਵੇ। ਇਹੋ ਜਿਹੀਆਂ ਖੂਬਸੂਰਤ ਆਵਾਜ਼ਾਂ ਸਾਡੇ ਆਉਣ ਵਾਲੇ ਕੱਲ੍ਹ ਦਾ ਸਰਮਾਇਆ ਹੁੰਦੀਆਂ ਨੇ। ਇਹੋ ਜਿਹੀਆਂ ਆਵਾਜ਼ਾਂ ਦੇ ਉੱਤੇ ਕੌਮਾਂ ਨੂੰ, ਮਜ਼ਹਬਾਂ ਨੂੰ, ਪੰਜਾਬੀ ਬੋਲੀ ਨੂੰ ਮਾਣ ਕਰਨਾ ਚਾਹੀਦਾ ਹੈ ਔਰ ਮਾਣ ਵਾਲੀ ਗੱਲ ਹੈ। ਬਹੁਤ ਖੂਬਸੂਰਤ ਆਵਾਜ਼।
Thank
ਸਿਮਰਨ, ਇਮਤਿਹਾਨ ਹੋ ਗਏ?
ਹਾਂਜੀ ਹਾਂਜੀ, ਹੋ ਗਈ।
ਚਲੋ ਵਧੀਆ। ਫਿਰ ਜਿਹੜਾ ਹੈਗਾ ਗਾਇਕੀ ਦਾ ਸਫ਼ਰ ਕਿਵੇਂ ਚੱਲਿਆ?
ਬਸ ਜੀ ਚੱਲੀ ਜਾਂਦਾ ਜੀ, ਹਾਂਜੀ, ਸਟੱਡੀ ਦੇ ਨਾਲ ਨਾਲ ਸਿੰਗਿੰਗ ਦਾ ਵੀ ਚੱਲੀ ਜਾਂਦਾ।
ਤੁਹਾਨੂੰ ਯਾਦ ਹੈ ਜਦੋਂ 3 ਕੁ ਸਾਲ ਪਹਿਲਾਂ ਤੁਹਾਡੀ ਸਭ ਤੋਂ ਪਹਿਲਾਂ ਤੁਹਾਡੇ ਘਰ ਆ ਕੇ ਤੁਹਾਡੀ ਮੁਲਾਕਾਤ ਕੀਤੀ ਸੀ, ਜਦੋਂ ਤੁਸੀਂ ਭਾਂਡੇ ਮਾਂਜਦੀਆਂ ਸੀ?
ਹਾਂਜੀ ਹਾਂਜੀ।
ਤੁਹਾਡੇ ਘਰ ਵਿਖਾਇਆ ਸੀਗਾ ਸਭ ਤੋਂ ਪਹਿਲਾਂ ਜਦੋਂ ਜਿਹੜੇ ਹੈਗੇ MG Telecast ਤੁਹਾਡੇ ਘਰੇ ਪਹੁੰਚਿਆ।
ਹਾਂਜੀ।
ਤੇ ਉਸ ਤੋਂ ਬਾਅਦ ਦੇ ਵਿੱਚ ਜਿਹੜੇ ਹੈਗਾ ਤੁਹਾਨੂੰ ਸਰੋਤਿਆਂ ਦਾ ਦੇਸ਼ਾਂ ਵਿਦੇਸ਼ਾਂ ਦੇ ਵਿੱਚੋਂ ਅਥਾਹ ਪਿਆਰ ਮਿਲਿਆ। ਬੜਾ ਮਤਲਬ ਜਿਹੜੇ ਹੈਗਾ ਤੁਹਾਡੇ ਗੀਤ ਵੀ ਰਿਕਾਰਡ ਕੀਤੇ ਹੈ, ਦੁਨੀਆ ਨੇ, ਆਵਾਮ ਨੇ, ਸੰਸਾਰ ਨੇ ਜਿਹੜੇ ਹੈਗਾ ਬਹੁਤ ਪਿਆਰ ਸਤਿਕਾਰ ਦਿੱਤਾ। MG Telecast 'ਤੇ ਤੁਹਾਡੇ ਘਰ ਪਹੁੰਚਣ ਤੋਂ ਪਹਿਲਾਂ ਜਿਹੜੇ ਹੈਗਾ ਤੁਸੀਂ ਆਪਣੇ ਆਪ ਨੂੰ ਕੀ ਮਹਿਸੂਸ ਕਰਦੇ ਸੀ ਵੀ ਤੁਹਾਡੇ ਪਿੰਡ ਦੇ ਵਿੱਚ ਕੋਈ ਜਾਣ ਪਹਿਚਾਣ ਸੀ ਕਿ ਇਹਨਾਂ ਲੜਕੀਆਂ ਦੇ ਕੋਲ ਇਹੋ ਜਿਹਾ ਹੁਨਰ ਹੈ ਜਿਹੜਾ ਛੁਪਾਈ ਬੈਠੇ ਆ ਸਾਡੇ ਪਿੰਡ ਦੇ ਵਿੱਚ ਹੀ ਤੇ ਦੁਨੀਆ ਨੂੰ ਪਤਾ ਹੀ ਨਹੀਂ? ਤਾਂ ਉਸ ਤੋਂ MG Telecast ਦੇ ਉੱਪਰ ਆਉਣ ਤੋਂ ਬਾਅਦ ਦੇ ਵਿੱਚ ਘਰ ਤੁਹਾਨੂੰ ਕੀ ਮਹਿਸੂਸ ਹੋਇਆ?
ਬਹੁਤ ਵਧੀਆ ਮਹਿਸੂਸ ਹੋਇਆ ਕਿਉਂਕਿ ਪਹਿਲਾਂ ਮਤਲਬ ਇੰਨੀ ਜਾਣ ਪਛਾਣ ਹੈ ਨਹੀਂ ਸੀ ਅਤੇ ਫਿਰ MG Telecast ਵਾਲੇ ਘਰ ਆਏ ਤਾਂ ਫਿਰ ਉਸ ਦੇ ਰਾਹੀਂ ਫਿਰ ਕੁਝ ਪਛਾਣ ਬਣਨ ਲੱਗੀ।
ਹਾਂ, ਕਿਉਂਕਿ ਪਹਿਲਾਂ ਤਾਂ ਜਿਹੜੇ ਹੈਗੇ ਪਿੰਡ ਦੇ ਵਿੱਚ ਵੀ ਨਹੀਂ ਪਤਾ ਹੋਣਾ ਕਿ ਇਹਨਾਂ ਬੱਚਿਆਂ ਦੇ ਕੋਲੇ ਇੰਨਾ ਖੂਬਸੂਰਤ ਹੁਨਰ ਹੈ।
ਪਤਾ ਸੀਗਾ, ਬਟ ਜਿਵੇਂ ਕਹਿੰਦੇ ਵੀ ਕੋਈ ਇਗਨੋਰ ਜਿਹਾ ਕਰ ਦਿੰਦਾ, ਬਸ ਉਵੇਂ ਕਰਕੇ ਕਹਿੰਦੇ ਸੀ ਵੀ ਕੀ ਬਸ ਇਹ ਠੀਕ ਠਾਕ ਜਿਹੀ ਆ।
ਘਰ ਦਾ ਜੋਗੀ ਜੋਗੜਾ ਤੇ ਬਾਹਰ ਦਾ ਜੋਗੀ ਸਿੱਧ। ਦਰਅਸਲ ਇਸ ਤਰ੍ਹਾਂ ਹੈ ਵੀ ਆਪਦੇ ਪਿੰਡ ਦੇ ਵਿੱਚ ਜਿਹੜਾ ਕੋਈ ਵੀ ਚੀਜ਼ ਹੋਵੇ ਨਾ, ਆਪਦੇ ਕੋਲ ਹੋਵੇ ਤਾਂ ਉਹਦੀ ਜਿਹੜੀ ਹੈਗੀ ਹੈ ਪਹਿਚਾਣ ਜਾਂ ਉਹਦੀ ਪਰਖ ਨਹੀਂ ਹੁੰਦੀ, ਪਤਾ ਨਹੀਂ ਹੁੰਦਾ ਵੀ ਇਹਦੀ ਜਿਹੜੇ ਹੈਗੇ।
ਸਹੀ ਗੱਲ। ਹਾਂਜੀ। ਹਾਂਜੀ।
ਜਦੋਂ ਹੀਰਾ ਜਿਹੜਾ ਹੈਗਾ ਉਹ ਪਿਆ ਹੋਵੇ ਤਾਂ ਆਮ ਬੰਦੇ ਦੇ ਹੱਥ 'ਚ ਆਵੇ, ਉਹਨੂੰ ਨਹੀਂ ਪਤਾ ਵੀ ਇਹ ਹੀਰਾ। ਜਦੋਂ ਜੌਹਰੀ ਦੇ ਹੱਥ ਵਿੱਚ ਜਾਂਦਾ ਫਿਰ ਪਤਾ ਲੱਗਦਾ।
ਹਾਂਜੀ ਹਾਂਜੀ।
ਸੋ ਜਦੋਂ ਦੁਨੀਆ ਦੇ ਸਾਹਮਣੇ ਜਿਹੜੇ ਤੁਸੀਂ ਆਏ ਹੋ ਤਾਂ ਉਸ ਤੋਂ ਬਾਅਦ ਦੇ ਵਿੱਚ ਜਿਹੜਾ ਹੈਗਾ ਤੁਹਾਡੀ ਪਰਖ ਹੋਈ ਹੈ ਤੇ ਲੋਕਾਂ ਨੇ ਬੇਹੱਦ ਮਾਨ ਸਨਮਾਨ ਵੀ ਦਿੱਤਾ ਹੈ।
ਹਾਂਜੀ ਹਾਂਜੀ, ਬਿਲਕੁਲ ਜੀ।
ਤੁਹਾਡੇ ਗੀਤ ਵੀ ਰਿਕਾਰਡ ਹੋਏ?
ਹਾਂਜੀ।
ਹਾਂ, MG Telecast ਨੇ ਵੀ ਕਰਵਾਇਆ। ਸਭ ਤੋਂ ਪਹਿਲਾਂ ਤਾਂ ਮੇਰੇ ਖਿਆਲ MG Telecast ਨੇ ਤੁਹਾਡਾ ਗੀਤ ਰਿਕਾਰਡ ਕਰਵਾਇਆ ਸੀਗਾ।
ਹਾਂਜੀ ਹਾਂਜੀ, ਸਭ ਤੋਂ ਪਹਿਲਾਂ MG Telecast MG 7 production 'ਤੇ ਹੀ ਰਿਲੀਜ਼ ਹੋਇਆ ਸੀ।
ਸੋ ਕਿਉਂ ਨਾ ਜਿਹੜੇ ਹੈਗੇ ਜਿੱਥੋਂ ਤੁਸੀਂ ਗੀਤ ਦੀ ਸ਼ੁਰੂਆਤ ਕੀਤੀ, ਜਿਹੜੇ ਚੈਨਲ ਨੇ ਤੁਹਾਨੂੰ ਦੁਨੀਆ ਦੇ ਰੂਬਰੂ ਕੀਤਾ, ਸੋ ਜਿਹੜੇ ਗੀਤ ਦੇ ਨਾਲ ਤੁਸੀਂ ਆਪਦੀ ਗਾਇਕੀ ਦੇ ਸਫ਼ਰ ਦੀ ਜ਼ਿੰਦਗੀ ਦੀ ਸ਼ੁਰੂਆਤ ਕੀਤੀ ਆ, ਉਹੋ ਜਿਹੇ ਗੀਤ ਦੇ ਨਾਲ, ਕਿਸੇ ਉਹੋ ਜਿਹੇ ਗੀਤ ਦੇ ਨਾਲ ਤੁਸੀਂ ਜਿਹੜੀ ਹੈਗੀ ਆ ਦੋ ਚਾਰ ਲਾਈਨਾਂ ਜਿਹੜੀਆਂ, ਕੋਈ ਚਾਰ ਲਾਈਨਾਂ ਸੁਣਾਓ, ਦਰਸ਼ਕਾਂ ਨਾਲ ਸਾਂਝੇ ਕਰੋ।
ਹਾਂਜੀ, MG 7 production 'ਤੇ ਜਿਹੜਾ ਸਾਡਾ ਪਹਿਲਾ Song release ਹੋਇਆ ਸੀ ਸਰਹੰਦ, ਅਤੇ ਉਹਨਾਂ ਦੀਆਂ ਕੁਝ ਲਾਈਨਾਂ ਪੇਸ਼ ਕਰਾਂਗੀ।
ਹਾਂਜੀ।
ਅਸੀਂ ਆਸ ਰੱਖੀ ਨਨਕਾਣੇ ਵੱਲ ਅਤੇ ਕਿਸੇ ਅਲੌਕਿਕ ਭਾਣੇ ਵੱਲ।
ਅਸੀਂ ਆਸ ਰੱਖੀ ਨਨਕਾਣੇ ਵੱਲ ਅਤੇ ਕਿਸੇ ਅਲੌਕਿਕ ਭਾਣੇ ਵੱਲ।
ਰਹਿਮਤ ਦਾ ਬੱਦਲ ਵਰ ਜਾਵੇ, ਰਹਿਮਤ ਦਾ ਬੱਦਲ ਵਰ ਜਾਵੇ,
ਰਹਿਮਤ ਦਾ ਬੱਦਲ ਵਰ ਜਾਵੇ, ਨਾ ਉਸਰੇ ਖੂਨੀ ਕੰਧ ਬਾਬਾ।
ਨਾ ਫਿਰ ਢਹੇ ਸਰਹੰਦ ਬਾਬਾ, ਨਾ ਫਿਰ ਢਹੇ ਸਰਹੰਦ ਬਾਬਾ, ਨਾ ਫਿਰ ਢਹੇ ਸਰਹੰਦ ਬਾਬਾ, ਨਾ ਫਿਰ ਢਹੇ ਸਰਹੰਦ ਬਾਬਾ।
ਫਿਰ ਢਹੇ ਸਰਹੰਦ ਬਾਬਾ, ਨਾ ਫਿਰ ਢਹੇ ਸਰਹੰਦ ਬਾਬਾ, ਨਾ ਫਿਰ।
ਨਫ਼ਰਤ ਦੀ ਹਰ ਦੀਵਾਰ ਢਹੇ, ਕਿਸੇ ਅੱਖ ਚੋਂ ਨਾ ਕਦੇ ਨੀਰ ਵਹੇ। ਨਫ਼ਰਤ ਦੀ ਹਰ ਦੀਵਾਰ ਢਹੇ, ਕਿਸੇ ਅੱਖ ਚੋਂ ਨਾ ਕਦੇ ਨੀਰ ਵਹੇ। ਨਾ ਬਾਬਰ ਬਾਣੀ ਫੇਰ ਸੁਣੇ, ਨਾ ਬਾਬਰ ਬਾਣੀ ਫੇਰ ਸੁਣੇ, ਨਾ ਫੇਰ ਕੋਈ ਝੇਲੀ ਬੰਦ ਬਾਬਾ, ਨਾ ਫੇਰ ਢਹੇ ਸਰਹੰਦ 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 ਬਾਬਾ।
ਬਹੁਤ ਖੂਬਸੂਰਤ, ਸੰਸਾਰ ਦੀ ਸਲਾਮਤੀ ਦੀ ਅਰਦਾਸ ਹੀ ਕਹਿ ਸਕਦੇ ਆਪਾਂ, ਇੰਨਾ ਖੂਬਸੂਰਤ ਗੀਤ। ਇਹ MG7 production ਨੇ ਕਰਵਾਇਆ ਸੀ ਤੁਹਾਡਾ?
ਹਾਂਜੀ ਹਾਂਜੀ।
ਬਹੁਤ ਅੱਛੇ। ਕਿੰਨਾ ਕੁ ਰਿਸਪੌਂਸ ਮਿਲਿਆ ਇਹਨਾਂ ਗੀਤਾਂ ਤੋਂ ਬਾਅਦ ਦੇ ਵਿੱਚ? ਜਿਹੜੇ ਹੈਗੇ ਆ ਲੋਕ ਤੁਹਾਨੂੰ ਕਿਵੇਂ ਜਾਣਨ ਲੱਗੇ ਆ? ਯਾਨੀ ਕਿ ਪਹਿਲਾਂ ਜਿਵੇਂ ਪਿੰਡ ਪੱਧਰ ਤੇ ਨਹੀਂ ਸੀ ਪਹਿਚਾਣ, ਤਾਂ ਜਦੋਂ ਤੁਸੀਂ ਜਿਹੜੇ ਹੈਗੇ ਦੁਨੀਆ ਦੇ ਰੂਬਰੂ MG telecast ਨੇ ਕੀਤਾ ਜਾਂ 7 ਪ੍ਰੋਡਕਸ਼ਨ ਤੁਹਾਡੇ ਗੀਤ ਆਏ, ਹੁਣ ਤੁਹਾਨੂੰ ਕਿਵੇਂ ਮਹਿਸੂਸ ਹੁੰਦਾ ਹੈ ਕਿ ਹੁਣ atwal sister ਦੀ ਕੋਈ ਵੱਖਰੀ ਪਹਿਚਾਣ ਬਣੀ ਹੈ?
ਹਾਂਜੀ, ਬਿਲਕੁਲ। ਇਹ ਪਹਿਚਾਣ ਤਾਂ ਵੈਸੇ ਸੌਂਗਸ ਰਾਹੀਂ, ਇੰਟਰਵਿਊਜ਼ ਰਾਹੀਂ ਬਣੀ ਆ ਜੀ, ਜੋ ਵੀ ਹੈ ਨਾ। ਅਤੇ ਫਿਰ ਸਰਹੰਦ Song ਚੱਲਿਆ ਸੀਗਾ ਤਾਂ ਪਬਲਿਕ ਨੇ ਬਹੁਤ ਸਾਰਾ ਪਿਆਰ ਦਿੱਤਾ Song ਨੂੰ। ਹਾਂਜੀ।
ਤੇ ਕੰਮ ਵੀ ਕੋਈ ਮਿਲਿਆ?
ਬਸ ਕੰਮ ਕੋਈ ਇੱਦਾਂ ਹੀ ਆ ਜੀ, ਬਸ ਕੋਈ ਥੋੜ੍ਹੇ ਬਹੁਤ ਪ੍ਰੋਗਰਾਮ ਲੱਗਦੇ ਰਹਿੰਦੇ ਆ ਜੀ।
ਹਾਂ, ਬੜੀ ਵਧੀਆ ਗੱਲ ਹੈ, ਕਿਉਂਕਿ ਜਦੋਂ MG telecast ਤੋਂ ਪਹਿਲਾਂ ਤਾਂ ਤੁਸੀਂ ਮਤਲਬ ਕੋਈ ਵੀ ਪ੍ਰੋਗਰਾਮ ਨਹੀਂ ਸੀ ਲੱਗਦਾ, ਤੇ ਜਦੋਂ ਤੁਸੀਂ ਦੁਨੀਆ ਦੇ ਰੂਬਰੂ ਹੋਏ ਹੋ ਆਵਾਮ ਦੇ, ਤਾਂ ਮੈਂ ਤਾਂ ਇਹ ਵੀ ਸੁਣਿਆ ਵੀ ਤੁਸੀਂ ਜਿਹੜੇ ਹੈਗਾ ਤੁਹਾਨੂੰ ਹੰਸਰਾਜ ਸਾਹਿਬ ਨੇ ਜਿਹੜਾ ਹੈ ਬੁਲਾਇਆ ਸੀਗਾ, ਤਾਂ ਕਿਸੇ ਰਾਜ ਗਾਇਕ ਜਿਹੜਾ ਹੈ ਹੰਸਰਾਜ ਹੰਸ ਕੋਈ ਆਮ ਗਾਇਕ ਨਹੀਂ, ਪੰਜਾਬ ਸਰਕਾਰ ਵੱਲੋਂ ਰਾਜ ਗਾਇਕ ਘੋਸ਼ਿਤ ਕੀਤਾ ਹੋਇਆ ਹੈ।
ਹਾਂਜੀ ਹਾਂਜੀ। ਹਾਂਜੀ, ਬਿਲਕੁਲ।
ਤੇ ਕਿਸੇ ਰਾਜ ਗਾਇਕ ਵੱਲੋਂ ਤੁਹਾਨੂੰ, ਤੁਹਾਡੇ ਵਰਗੇ ਬੱਚਿਆਂ ਨੂੰ, ਛੋਟੇ ਬੱਚਿਆਂ ਨੂੰ ਜਿਹੜੇ ਅਜੇ ਕਾਲਜ 'ਚ ਪੜ੍ਹਦੇ ਆ, ਦਾਖਲਾ ਲਿਆ, ਸਕੂਲ 'ਚ ਹੈ, ਉਹਨਾਂ ਬੱਚਿਆਂ ਨੂੰ ਬੁਲਾ ਕੇ ਮਾਣ ਸਨਮਾਨ ਦੇਣਾ, ਸਨਮਾਨਿਤ ਕਰਨਾ ਉਚੇਚੇ ਤੌਰ 'ਤੇ ਮੈਂ ਸੁਣਿਆ ਹੈ। ਉਹ ਸਟੋਰੀ ਦੱਸੋ, ਕੀ ਸਟੋਰੀ ਸੀ?
ਹਾਂਜੀ, ਹੰਸਰਾਜ ਹੰਸ ਜੀ ਨੇ ਮੇਰਾ Song ਸੁਣਿਆ ਸੀਗਾ ਜੀ, ਪੀਟ Song ਸੁਣਿਆ ਸੀ ਦਿਲਜੀਤ ਦੋਸਾਂਝ ਦਾ, ਤਾਂ ਉਹ ਵੀ MG telecast ਰਾਹੀਂ ਮਤਲਬ ਕਿ ਹੋਇਆ ਸੀਗਾ, ਅਪਲੋਡ ਹੋਇਆ ਸੀਗਾ ਅਤੇ ਉਹਨਾਂ ਨੂੰ ਬਹੁਤ ਪਸੰਦ ਆਇਆ ਤਾਂ ਉਹਨਾਂ ਨੇ ਕਾਲ ਕੀਤੀ ਅਤੇ ਕਹਿੰਦੇ, ਬੇਟਾ ਮੈਨੂੰ ਤੁਹਾਡਾ Song ਬਹੁਤ ਪਸੰਦ ਆਇਆ ਜਿਹੜਾ ਤੁਸੀਂ ਪੀਟ Song ਗਾਇਆ ਵਾ। ਫਿਰ ਉਹਨਾਂ ਨੇ ਸੌਂਗਸ ਰਾਹੀਂ ਫਿਰ ਸਾਡੇ ਨਾਲ ਗੱਲ ਕੀਤੀ ਤਾਂ ਉਹਨਾਂ ਨੇ ਸਾਨੂੰ ਨਕੋਦਰ ਬੁਲਾਇਆ 19 ਜੁਲਾਈ ਨੂੰ, 2023, 19 ਜੁਲਾਈ ਨੂੰ ਸਾਨੂੰ ਉਹਨਾਂ ਨੇ ਬੁੱਕ ਕੀਤਾ। ਫਿਰ ਸਾਡੀ ਬਹੁਤ ਵਧੀਆ ਉਹਨਾਂ ਨੇ ਪਰਫੋਰਮੈਂਸ, ਫਿਰ ਅਸੀਂ ਉੱਥੇ ਬਹੁਤ ਵਧੀਆ ਦਿੱਤਾ ਸਟੇਜ 'ਤੇ।
ਅੱਛਾ,
ਉਹਨਾਂ ਨੇ ਵੀ ਬਹੁਤ ਵਧੀਆ ਸਨਮਾਨ ਕੀਤਾ ਜੀ ਫਿਰ।
ਹਾਂ, ਬਹੁਤ ਅੱਛੇ, ਬਹੁਤ ਵਧੀਆ ਗੱਲ ਹੈ।
ਹਾਂਜੀ।
ਕਿਸੇ ਉਹਨਾਂ ਬੱਚਿਆਂ ਨੂੰ ਜਿਹੜੇ ਕਿਸੇ ਰਾਜ ਗਾਇਕ ਵੱਲੋਂ ਸੱਦਣਾ ਮਾਮੂਲੀ ਗੱਲ ਨਹੀਂ, ਬੜੀ ਵੱਡੀ ਗੱਲ ਹੈ।
ਹਾਂਜੀ।
ਰਾਜ ਗਾਇਕ ਵੱਲੋਂ ਬੱਚਿਆਂ ਦੀ ਪਹਿਚਾਣ ਕਰਨੀ, ਕਿਸੇ ਹੀਰੇ ਦੀ ਪਹਿਚਾਣ ਕਰਨੀ ਜਿਹੜਾ ਕਿ ਛੋਪਲਾ ਪਿਆ ਹੋਇਆ ਸੀਗਾ ਪਰ ਕਿਸੇ ਨੂੰ ਨਹੀਂ ਸੀ ਪਤਾ, ਇੱਕ ਚੈਨਲ ਨੇ MG telecast ਤੁਹਾਨੂੰ ਸਾਹਮਣੇ ਲੈ ਕੇ ਆਇਆ ਔਰ ਤੁਸੀਂ ਇੱਥੋਂ ਤੱਕ ਪਹੁੰਚੇ। ਮੈਨੂੰ ਤਾਂ ਪਤਾ ਲੱਗਿਆ ਤੁਸੀਂ ਪ੍ਰੋਗਰਾਮ ਵੀ ਜਿਹੜੇ ਹੈਗੇ ਦੂਰ ਦੂਰ ਤੱਕ, ਦੁਆਬੇ ਤੱਕ ਜਿਹੜੇ ਉਹ ਅਖਾੜੇ ਵੀ ਬੁੱਕ ਕਰਦੇ ਹੋ, ਲਾਉਣ ਜਾਂਦੇ ਹੋ।
ਹਾਂਜੀ ਹਾਂਜੀ, ਜ਼ਿਆਦਾ ਦੁਆਬੇ ਵਾਲੀ ਸਾਈਡ ਹੀ ਪ੍ਰੋਗਰਾਮ ਬੁੱਕ ਹੁੰਦੇ ਆ ਜੀ। ਹੋ ਗਏ ਕੋਈ ਲਾਈਵ ਪ੍ਰੋਗਰਾਮ, ਜਿਵੇਂ ਪੀਰਾਂ ਦੇ ਦੀਵਾਨ ਹੋ ਗਏ, ਅਖਾੜੇ ਵਗੈਰਾ ਸਾਰੇ।
ਧੰਨਵਾਦ।
ਬਹੁਤ ਖੂਬਸੂਰਤ, ਬਹੁਤ ਅੱਛੇ।
ਹਾਂਜੀ।
ਪਰ ਤੁਹਾਡੇ ਦੇ ਉੱਤੇ ਐ ਟੈਗ ਜਿਹਾ ਨਹੀਂ ਲੱਗਿਆ ਹੋਇਆ ਕਿ ਤੁਸੀਂ ਸੂਫੀ ਗਾਉਂਦੇ ਹੋ, ਤਾਂ ਜਿਹੜੇ ਅਖਾੜਿਆਂ ਦੇ ਵਿੱਚ ਫਿਰ ਕੀ ਗਾਉਂਦੇ ਹੋ? ਅਖਾੜਿਆਂ ਦੇ ਵਿੱਚ ਜਿਹੜੇ ਹੈਗੇ ਰੋਮਾਂਟਿਕ ਗੀਤ ਵੀ ਗਾਉਂਦੇ ਹੋ?
ਅਖਾੜਿਆਂ ਦੇ ਵਿੱਚ ਇਹ ਆ ਵੀ ਜਿਵੇਂ ਜ਼ਰੂਰੀ ਨਹੀਂ ਆਪਾਂ ਆਪਦੀ ਚੋਇਸ ਗਾਉਣੀ, ਆਪਾਂ ਪਬਲਿਕ ਜਿਵੇਂ ਦਾ ਪਸੰਦ ਕਰਦੀ ਆਪਾਂ ਉੱਦਾਂ ਦਾ ਹੀ ਗਾਉਣਾ ਜੀ ਹਮੇਸ਼ਾ, ਹੈ ਨਾ ਜੀ। ਜਿੱਥੇ ਕੋਈ ਜਿਵੇਂ ਦੀ ਫਰਮਾਇਸ਼ ਕਰਦਾ ਫਿਰ ਗਾਉਣਾ ਪੈਂਦਾ ਜੀ ਉੱਦਾਂ ਹੀ।
ਬਹੁਤ ਅੱਛੇ, ਬਿਲਕੁਲ, ਕਿਉਂਕਿ ਸਰੋਤਿਆਂ ਦੀ ਡਿਮਾਂਡ ਹੁੰਦੀ ਹੈ, ਉਹਨਾਂ ਨੇ ਆਪਦੀ ਰੂਹ ਦੀ ਖੁਰਾਕ ਸੁਣਨ ਵਾਸਤੇ ਜਿਹੜੇ ਹੈਗੇ ਆਪਦੇ ਮਨਪਸੰਦ ਗੀਤ ਸੁਣਨ ਵਾਸਤੇ ਬੁਲਾਇਆ ਹੁੰਦਾ।
ਹਾਂਜੀ। ਬਿਲਕੁਲ ਜੀ। ਹਾਂਜੀ। ਹਾਂਜੀ।
ਸੋ ਕਿਸੇ ਗੀਤ ਦੇ ਨਾਲ ਸਾਡੀ ਇਹ ਇੱਦਾਂ ਦੀ ਇੱਕ ਹੋਰ ਮਿੱਠੇ ਗੀਤ ਦੇ ਨਾਲ ਸਾਂਝ ਪਾਓ।
ਤਾਰਿਆਂ ਦੀ ਲੋਏ ਮੇਰੀ ਜਾਨ ਆਪਾਂ ਦੋਏ, ਕਦੇ ਇਕੱਠੇ ਨਹੀਂ ਓ ਹੋਏ, ਕਿੰਨਾ ਚਿਰ ਹੋ ਗਿਆ। ਤਾਰਿਆਂ ਦੀ ਲੋਏ ਮੇਰੀ ਜਾਨ ਆਪਾਂ ਦੋਏ, ਕਦੇ ਇਕੱਠੇ ਨਹੀਂ ਓ ਹੋਏ, ਕਿੰਨਾ ਚਿਰ ਹੋ ਗਿਆ।
ਬਹੁਤ ਅੱਛੇ,
ਪਿਆਰ ਦੀਆਂ ਬਾਤਾਂ ਨਹੀਂ ਓ ਸਾਡੇ ਲਈ ਸੁਗਾਤਾਂ, ਕਦੇ ਆਈਆਂ ਨਾ ਰਾਤਾਂ, ਕਿੰਨਾ ਚਿਰ ਹੋ ਗਿਆ। ਤਾਰਿਆਂ ਦੀ ਲੋਏ ਮੇਰੀ ਜਾਨ ਆਪਾਂ ਦੋਏ, ਕਦੇ ਇਕੱਠੇ ਨਹੀਂ ਹੋਏ, ਕਿੰਨਾ ਚਿਰ ਹੋ ਗਿਆ।
ਬਹੁਤ ਖੂਬਸੂਰਤ। ਜਦੋਂ ਵੀ ਗੀਤ ਸੁਣਦੇ ਹਾਂ ਰੂਹ ਨਿਸ਼ਾ ਜਾਂਦੀ ਹੈ। ਇੰਝ ਲੱਗਦਾ ਤੁਹਾਡਾ ਗੀਤ ਸੁਣ ਕੇ ਜਿਵੇਂ ਅੰਬਰਾਂ 'ਚ ਸਤਰੰਗੀ ਪੀਂਘ ਪਈ ਹੋਵੇ। ਇਹੋ ਜਿਹੇ ਖੂਬਸੂਰਤ ਮੌਸਮ 'ਚ, ਇਹੋ ਜਿਹੇ ਸੁਹਾਵਣੇ ਮੌਸਮ ਦੇ ਵਿੱਚ ਜਿਹੜੇ ਹੈਗਾ ਕਿਸੇ ਗੀਤ ਦਾ ਆਨੰਦ ਮਾਣਦੇ ਹੋਈਏ। ਇੰਨੀ ਮਿੱਠੀ ਆਵਾਜ਼, ਇੰਨੀ ਪਿਆਰੀ ਆਵਾਜ਼, ਜੀ ਕਰਦਾ ਸੁਣੀ ਜਾਈਏ। ਰੂਹ ਤਾਂ ਕਰਦੀ ਹੈ ਸੰਗੀਤ ਸੁਣਦੀ, ਪਰ ਤੁਹਾਡੇ ਨਾਲ ਗੱਲਾਂ ਬਾਤਾਂ ਵੀ ਸਾਂਝੀਆਂ ਕਰਨੀਆਂ।
ਹਾਂਜੀ।
ਪਿੱਛੇ ਜੇ ਜਿਹੜੀ ਹੈਗੀ ਹੈ ਤੁਹਾਡੇ ਫਾਦਰ ਸਾਹਿਬ ਦੀ ਜਿਹੜੀ ਹੈਗੀ ਹੈ ਡੈਥ ਹੋ ਗਈ ਸੀਗੀ, ਉਸ ਤੋਂ ਬਾਅਦ ਦੇ ਵਿੱਚ ਤੁਹਾਡਾ ਇੱਕ ਲੰਬਾ ਖਲਾਅ ਪੈ ਗਿਆ, ਤੁਸੀਂ ਜਿਹੜੇ ਹੈਗੇ ਮਾਰਕੀਟ ਦੇ ਵਿੱਚੋਂ ਗਾਇਬ ਹੋ ਗਏ। ਹੁਣ ਕਿਵੇਂ ਆਪਣੇ ਆਪ ਨੂੰ ਮੈਨੇਜ ਕਰ ਰਹੇ ਹੋ, ਕਿਵੇਂ ਸਥਿਰ ਕਰ ਰਹੇ ਹੋ, ਦੁਬਾਰਾ ਪ੍ਰੋਗਰਾਮਾਂ ਦੀ ਸ਼ੁਰੂਆਤ ਕਰ ਰਹੇ ਹੋ?
ਹਾਂਜੀ, ਬਿਲਕੁਲ ਜੀ। ਵੈਸੇ ਤਾਂ ਜਦੋਂ ਪਾਪਾ ਦੀ ਡੈਥ ਹੋਈ ਸੀ ਤਾਂ ਇੱਕ ਹਿਸਾਬ ਦਾ ਵੀ ਮਨ ਜਿਹਾ ਟੁੱਟ ਗਿਆ ਸੀਗਾ, ਇੱਕ ਸਿੰਗਿੰਗ ਵੱਲੋਂ ਵੀ ਟੁੱਟ ਹੀ ਗਿਆ ਸੀਗਾ। ਫਿਰ ਬਾਅਦ 'ਚ ਸੋਚਿਆ ਕਿ ਕੰਮ ਤਾਂ ਕਰਨਾ ਹੀ ਪੈਣਾ, ਨਹੀਂ ਤਾਂ ਫਿਰ ਘਰ ਦਾ ਗੁਜ਼ਾਰਾ ਵੀ ਕਿਵੇਂ ਚੱਲੂਗਾ। ਜੇ ਅਗਰ ਕੰਮ ਕਰਾਂਗੇ ਤਾਂ ਤਾਂ ਹੀ ਆਪਾਂ ਵਧੀਆ ਹੈ ਨਾ ਰਹਿ ਸਕਦੇ ਹਾਂ। ਤਾਂ ਕਰਕੇ ਫਿਰ ਕੰਮ ਦੁਬਾਰਾ ਸਿੰਗਿੰਗ ਦੁਬਾਰਾ ਸਟਾਰਟ ਕਰ ਲਈ ਸੀ।
ਹਾਂ ਬਿਲਕੁਲ, ਕਿਉਂਕਿ ਤੁਰ ਜਾਣ ਵਾਲਿਆਂ ਦੇ ਨਾਲ ਨਹੀਂ ਜਾਇਆ ਜਾਂਦਾ।
ਹਾਂਜੀ।
ਜ਼ਿੰਦਗੀ ਤਾਂ ਜਿਹੜੀ ਇਹ ਸਾਵੀਂ ਹੈ, ਹਰ ਨਵੇਂ ਦਿਨ ਨਵੀਂ ਸਵੇਰ ਜਿਹੜੇ ਹੈਗਾ ਪੇਟ ਜਿਹੜੇ ਹੈਗਾ ਉਹਨੂੰ ਜਿਹੜੀ ਪੇਟ ਦੀ ਅੱਗ ਬੁਝਾ।
ਬਾਕੀ ਇਹ ਹੈ ਜੀ, ਕਹਿੰਦੇ ਹੁੰਦੇ ਆ ਵੀ ਜ਼ਰੂਰੀ ਨਹੀਂ ਬੰਦਾ ਆਪਣੇ ਸਾਹਮਣੇ ਹੋਵੇ, ਅੱਖਾਂ ਦੇ ਸਾਹਮਣੇ ਹੋਵੇ ਤਾਂ ਤਾਂ ਹੀ ਆਪਾਂ ਮਹਿਸੂਸ ਕਰਨਾ। ਆਓ ਉਹ ਮਤਲਬ ਸਾਡੇ ਫਾਦਰ ਸਾਹਿਬ ਵੀ ਸਾਡੇ ਦਿਲ ਵਿੱਚ ਹੀ, ਆਪਾਂ ਹਮੇਸ਼ਾ ਉਹਨਾਂ ਦਾ ਨਾਮ ਲੈ ਕੇ ਸ਼ੁਰੂਆਤ ਕਰੀਦੀ ਹੈ ਜੀ।
ਬਹੁਤ ਵਧੀਆ, ਬਹੁਤ ਵਧੀਆ।
ਬਸ। ਹਾਂਜੀ।
ਕਿਉਂਕਿ ਜਿਹੜੇ ਮਾਂ ਬਾਪ ਹੁੰਦੇ ਆ ਉਹ ਜਿਹੜੇ ਹੈਗੇ ਦੁਨੀਆ ਦੇ ਵਿੱਚ ਇਸ ਤੋਂ ਜਿਹੜੇ ਹੈਗਾ ਪਵਿੱਤਰ ਰਿਸ਼ਤਾ ਕੋਈ ਨਹੀਂ, ਇਸ ਤੋਂ ਵੱਡਾ ਜਿਹੜਾ ਹੈ ਕੋਈ, ਮੈਂ ਸੋਚਦਾ ਇਸ ਤੋਂ ਵੱਡਾ ਕੋਈ ਧਾਮ ਸਥਾਨ ਨਹੀਂ ਹੈ ਜਿਹੜਾ ਮਾਂ ਪਿਓ ਹੈ।
ਹਾਂਜੀ।
ਕਿਉਂਕਿ ਜੋ ਕੁਛ ਮਾਂ ਪਿਓ ਜਿਹੜਾ ਹੈਗਾ ਆਪਦੇ ਬੱਚਿਆਂ ਦੀ ਖਾਤਰ ਕਰ ਸਕਦਾ ਕੋਈ ਤੀਸਰਾ ਵਿਅਕਤੀ ਨਹੀਂ ਕਰ ਸਕਦਾ।
ਬਿਲਕੁਲ ਜੀ।
ਕਿਉਂਕਿ ਤੁਹਾਡਾ ਦਰਅਸਲ ਤੁਹਾਡਾ ਉਹਨਾਂ ਦੇ ਨਾਲ ਮੋਹ ਵੀ ਬਹੁਤ ਜ਼ਿਆਦਾ ਸੀਗਾ।
ਕਿਉਂਕਿ ਜਿਹੜੀ ਨਿੱਕੀ ਨਿੱਕੀ ਗੱਲ ਤੁਹਾਨੂੰ ਯਾਦ ਹੈ, ਜਦੋਂ ਆਪਾਂ ਫਰੀਦਕੋਟ ਜਿਹੜਾ ਹੈਗਾ ਤੁਹਾਡਾ ਗੀਤ ਰਿਕਾਰਡ ਕਰਵਾਉਣ ਵਾਸਤੇ ਗਏ, ਤਾਂ ਜਿੱਥੇ ਤੁਸੀਂ ਜੋ ਕੋਈ ਕਹਿੰਦੇ ਸੀ, ਪਾਪਾ ਸੀ ਆਹ ਸਾਡਾ ਮਨ ਕਰਦਾ, ਆਹ ਕੁਛ ਕਰਦਾ, ਉਹਨਾਂ ਉੱਥੇ ਹੀ ਕਹਿਣਾ ਵੀ ਇੱਥੇ ਲਾ ਦਿਓ ਬ੍ਰੇਕ ਜੀ, ਕੋਈ ਗੱਲ ਨਹੀਂ, ਆਪਾਂ ਠਹਿਰ ਕੇ ਚੱਲਾਂਗੇ, ਆਹ ਬੱਚਿਆਂ ਦੇ ਮਨ ਦੀ ਆਹ ਰੀਝ ਹੈ, ਆਪਾਂ ਇੰਨੇ ਚਿਰ ਬਾਅਦ ਚੱਲਾਂਗੇ, ਆਹ ਕੁਛ ਕਰਕੇ ਜਾਵਾਂਗੇ।
ਹਾਂਜੀ, ਸਹੀ ਗੱਲ। ਬਿਲਕੁਲ, ਹਾਂਜੀ, ਬਿਲਕੁਲ।
ਹਾਂ, ਉਹ ਫਿਰ ਕਮੀਆਂ ਰੜਕਦੀਆਂ ਮਹਿਸੂਸ ਤਾਂ ਹੁੰਦੀਆਂ।
ਹਾਂਜੀ, ਬਹੁਤ ਮਹਿਸੂਸ ਹੁੰਦਾ ਹੈ ਜੀ।
ਤਾਂ ਫਿਰ ਤੁਸੀਂ ਗਾਇਕੀ ਦਾ ਜਿਹੜਾ ਹੈਗਾ ਤੁਹਾਡੇ ਇੰਨਾ ਲੰਬੇ ਸਮੇਂ ਦਾ ਗੈਪ ਪੈ ਗਿਆ ਉਹਨਾਂ ਦੇ ਜਾਣ ਤੋਂ ਬਾਅਦ ਦੇ ਵਿੱਚ, ਕੁਦਰਤੀ ਗੱਲ ਹੈ ਜਦੋਂ ਘਰ ਦਾ ਜਿਹੜਾ ਮੁਖੀਆ ਉਹ ਨਾ ਹੋਵੇ, ਫਿਰ ਉਸ ਤੋਂ ਬਾਅਦ ਦੇ ਵਿੱਚ ਜਿਹੜਾ ਗਾਇਕੀ ਦੇ ਵਿੱਚ ਤੁਹਾਡੇ ਮਾਰਗਦਰਸ਼ਕ ਸੀਗੇ, ਤੁਹਾਡੀ ਬਾਂਹ ਫੜ ਕੇ, ਤੁਹਾਡੀ ਉਂਗਲੀ ਫੜ ਕੇ ਤੁਰਨ ਵਾਲੇ ਸੀਗੇ, ਜਦੋਂ ਉਹ ਜਿਹੜੇ ਹੈਗੇ ਪਾਸੇ ਹੋ ਗਏ, ਅਸ਼ੋਪਲੇ ਹੋ ਗਏ, ਦਿਲ ਨੂੰ ਸਦਮਾ ਬੜਾ ਵੱਡਾ ਲੱਗਿਆ। ਫਿਰ ਉਸ ਤੋਂ ਬਾਅਦ ਦੇ ਵਿੱਚ ਖਿਲਾਫ ਪੈਣਾ ਕੁਦਰਤੀ ਗੱਲ ਹੈ, ਲਾਜ਼ਮੀ ਸੀ।
ਹਾਂਜੀ। ਹਾਂਜੀ, ਬਿਲਕੁਲ ਜੀ।
ਅਤੇ ਹੁਣ ਕਿਵੇਂ ਪ੍ਰੋਗਰਾਮਾਂ ਦੀ ਸ਼ੁਰੂਆਤ ਨਵੇਂ ਸਿਰੇ ਤੋਂ ਕਰ ਰਹੇ ਹੋ?
ਹਾਂਜੀ, ਬਸ ਜਿੱਦਾਂ ਕਿ ਪਹਿਲਾਂ ਪ੍ਰੋਗਰਾਮ ਕਰਦੇ ਸੀ ਤਾਂ ਉੱਦਾਂ ਹੀ ਹੁਣ ਵੀ ਪ੍ਰੋਗਰਾਮ, ਬਸ ਜੇ ਕੋਈ ਆ ਜਾਂਦਾ ਤਾਂ ਆਪਾਂ ਮਤਲਬ ਕੰਮ ਤਾਂ ਕਰਨਾ ਹੀ, ਇਸ ਕਰਕੇ ਪ੍ਰੋਗਰਾਮ ਕਰੀਦੇ ਆ ਜੀ ਹਾਲੇ ਤੱਕ ਵੀ।
MG telecast ਦੇ ਸਰੋਤਿਆਂ ਦੇ, ਦਰਸ਼ਕਾਂ ਦੇ ਜਿਹੜੇ ਹੈਗੇ ਸਾਹਮਣੇ ਸਾਡੀ ਵੀ ਜਿਹੜੀ ਹੈਗੀ ਦਰਖਾਸਤ ਹੈ ਕਿ ਇਹੋ ਜਿਹੇ ਹੁਨਰਮੰਦ ਬੱਚਿਆਂ ਨੂੰ, ਜਿਹੜੇ ਲੋੜਵੰਦ ਬੱਚੇ ਆ ਜਾਂ ਜਿਨ੍ਹਾਂ ਕੋਲੇ ਗਾਇਕੀ ਦਾ ਸਮੁੰਦਰ ਹੈ, ਗਾਇਕੀ ਦਾ ਸਮੁੰਦਰ ਹੈ, ਸੁਰਾਂ ਦਾ ਸਮੁੰਦਰ ਹੈ, ਅਥਾਹ ਮਤਲਬ ਜੇ ਗਾਇਕੀ ਹੈ ਇਹਨਾਂ ਦੇ ਕੋਲ ਹੈ। ਸੋ ਇਹਨਾਂ ਦੀ ਜਿਹੜੀ ਹੈਗੀ ਆਪਾਂ ਜਦੋਂ ਸੁਣਦੇ ਹਾਂ, ਕਿਉਂ ਨਾ ਆਪਾਂ ਕਿਸੇ ਮਿੱਠੇ ਸੰਗੀਤ ਨੂੰ ਸੁਣਿਆ ਜਾਵੇ, ਕਿਉਂ ਨਾ ਨਵੇਂ ਬੱਚਿਆਂ ਦਾ ਅਸੀਂ ਪ੍ਰੋਗਰਾਮ ਬੁੱਕ ਕਰਦੇ ਹਾਂ, ਅਸੀਂ ਇਕੱਲੇ ਨਾਂ ਪਿੱਛੇ ਭੱਜਦੇ ਹਾਂ। ਨਾਂ ਤਾਂ ਹਰ ਬੰਦਾ ਜਿਹੜਾ ਹੈਗਾ ਹੈ ਉਹਦੀ ਸ਼ੁਰੂਆਤ ਇੱਦਾਂ ਹੀ ਹੁੰਦੀ ਹੈ, ਇਸੇ ਸਫ਼ਰ ਤੋਂ ਹੀ ਹੁੰਦੀ ਹੈ। ਸੋ ਇਹਨਾਂ ਬੱਚਿਆਂ ਦੀ ਕਿਉਂ ਨਾ ਜਿਹੜਾ ਹੈਗਾ ਹੈ ਆਪਾਂ ਇਸ ਢੰਗ ਦੇ ਨਾਲ ਮਦਦ ਕਰੀਏ ਵੀ ਆਪਾਂ ਜਦੋਂ ਕੋਈ ਪ੍ਰੋਗਰਾਮ ਬੁੱਕ ਕਰਨਾ ਹੈ ਆਪਣੇ ਖੁਸ਼ੀ ਦੇ ਪ੍ਰੋਗਰਾਮ 'ਤੇ, ਇਹਨਾਂ ਬੱਚਿਆਂ ਨੂੰ ਬੁਲਾ ਕੇ ਇਹਨਾਂ ਬੱਚਿਆਂ ਦੇ ਪ੍ਰੋਗਰਾਮ ਬੁੱਕ ਕਰੀਏ, ਇਹਨਾਂ ਦੀ ਆਰਥਿਕ ਮਦਦ ਹੋ ਸਕੇ। ਇਹ ਆਉਣ ਵਾਲੇ ਸਾਡੇ ਕੱਲ੍ਹ ਦੇ ਜਿਹੜੇ ਹੈਗੇ ਪੰਜਾਬੀ ਗਾਇਕੀ ਦੇ ਸੁਪਰਸਟਾਰ ਹੈ, ਉਹ ਹੀਰੇ ਹੈ ਜਿਨ੍ਹਾਂ ਦੀ ਪਹਿਚਾਣ ਜਿਹੜੀ ਹੈਗੀ ਹੈ ਉਹ ਰਾਜ ਗਾਇਕ ਹੰਸਰਾਜ ਸਾਹਿਬ ਨੇ ਕਰਕੇ ਅਤੇ ਇਹਨਾਂ ਨੂੰ ਮਾਨ ਸਨਮਾਨ ਵਾਸਤੇ ਸੱਦਿਆ। ਉਚੇਚਾ ਨਕੋਦਰ ਜਿਹੜੇ ਹੈਗਾ ਇਹਨਾਂ ਨੂੰ ਸੁਣਿਆ ਅਤੇ ਇਹਨਾਂ ਨੂੰ ਸਟੇਜ ਦਿੱਤੀ, ਪਲੇਟਫਾਰਮ ਦਿੱਤਾ। ਸੋ ਮੈਂ ਮਹਿਸੂਸ ਕਰਦਾ ਕਿ ਕਿਸੇ ਰਾਜ ਗਾਇਕ ਵੱਲੋਂ ਕਿਸੇ ਆਮ ਬੰਦੇ ਨੂੰ ਜਾਂ ਕਿਸੇ ਆਮ ਬੱਚੇ ਨੂੰ ਜਿਹੜਾ ਨਹੀਂ ਸੱਦਿਆ ਜਾ ਸਕਦਾ, ਉਹਨਾਂ ਨੇ ਜ਼ਰੂਰ ਕੁਝ ਨਾ ਕੁਝ ਪਹਿਚਾਣ ਕੀਤੀ ਹੋਏਗੀ। ਸੋ ਤੁਸੀਂ ਵੀ ਜਿਹੜਾ ਹੈਗਾ ਆਪਦੇ ਪ੍ਰੋਗਰਾਮਾਂ ਦੇ ਵਿੱਚ ਇਹਨਾਂ ਬੱਚਿਆਂ ਨੂੰ ਜ਼ਰੂਰ ਪਲੇਟਫਾਰਮ ਦਿਓ, ਪਲੇਟਫਾਰਮ ਮੁਹੱਈਆ ਕਰਵਾਓ। ਸੋ ਮੈਂ ਚਾਹੁੰਦਾ ਕਿ ਸਿਮਰਨ ਕੋਈ ਖੂਬਸੂਰਤ ਗੀਤ ਜਿਹੜਾ ਹੈਗਾ ਉਹ ਫਿਰ ਸਰੋਤਿਆਂ ਦੇ ਨਾਲ ਸਾਂਝਾ ਕਰੋ, ਦਰਸ਼ਕਾਂ ਦੇ ਨਾਲ ਸਾਂਝਾ ਕਰੋ, ਤਾਂ ਕਿ ਤੁਹਾਡੀ ਗਾਇਕੀ ਜਿਹੜੀ ਹੈਗੀ ਹੈ ਉਹਦੇ ਬਾਰੇ ਸਰੋਤਿਆਂ ਨੂੰ ਜਿਹੜੀ ਭਲੀ ਭਾਂਤ ਜਾਣਕਾਰੀ ਮਿਲ ਸਕੇ।
ਹਾਂਜੀ, ਬਿਲਕੁਲ।
ਕਰਮਾਂ ਨੂੰ ਤੂੰ ਮਿਲ ਗਈ, ਕਿਸਮਤ ਨੂੰ ਦੁੱਖ ਕੁੜੇ, ਆਪਾਂ ਕੀਹਦੇ ਨਾ ਕਰੀਏ ਵੇ ਸੱਜਣਾ ਦੱਸ ਗਿਲੇ, ਆਪਾਂ ਕੀਹਦੇ ਨਾ ਕਰੀਏ ਵੇ ਸੱਜਣਾ ਦੱਸ ਗਿਲੇ। ਇਹ ਗੂੜ੍ਹੇ ਪਿਆਰਾਂ ਦੇ ਨਿਕਲੇ ਨੇ ਸਿਲੇ, ਕਰਮਾਂ ਨੂੰ ਤੂੰ ਮਿਲ ਗਈ, ਕਿਸਮਤ ਨੂੰ ਦੁੱਖ ਕੁੜੇ, ਕਰਮਾਂ ਨੂੰ ਤੂੰ ਮਿਲ ਗਈ, ਕਿਸਮਤ
ਦੁੱਖ ਕੁੜੇ। ਕੀ ਜ਼ੋਰ ਗਰੀਬਾਂ ਦਾ, ਉਹ ਜਦੋਂ ਲਿਖੀਆਂ ਰੱਬ ਦੀਆਂ, ਕੱਖਾਂ ਨਾਲ ਕਦ ਪੁੱਗੀਆਂ ਨੀ ਇਹ ਅੱਗਾਂ ਜੱਗ ਦੀਆਂ। ਕੀ ਜ਼ੋਰ ਗਰੀਬਾਂ ਦਾ, ਉਹ ਜਦੋਂ ਲਿਖੀਆਂ ਰੱਬ ਦੀਆਂ, ਕੱਖਾਂ ਨਾਲ ਕਦ ਪੁੱਗੀਆਂ ਨੀ ਇਹ ਅੱਗਾਂ ਜੱਗ ਦੀਆਂ। ਖੂਹਾਂ ਨਾ ਖੂਹ ਅਲੜੇ, ਖੂਹਾਂ ਨਾ ਖੂਹ ਅਲੜੇ, ਕਦੇ ਭੁੱਲ ਕੇ ਨਾ ਮਿਲੇ। ਕਰਮਾਂ ਨੂੰ ਤੂੰ ਮਿਲ ਗਈ, ਕਿਸਮਤ ਨੂੰ ਦੁੱਖ ਕੁੜੇ। ਕਰਮਾਂ ਨੂੰ ਤੂੰ ਮਿਲ ਗਈ, ਕਿਸਮਤ ਨੂੰ ਦੁੱਖ ਕੁੜੇ। ਇਹ ਕਿਸਮਤ ਨਾ ਚੜਦਾ ਰੰਗ ਗੂੜਾ ਮਹਿੰਦੀ ਦਾ, ਤੈਨੂੰ ਉਮਰਾਂ ਲਈ ਚੜ ਜੇ
ਰੰਗ ਗੂੜਾ ਮਹਿੰਦੀ ਦਾ।
ਇਹ ਕਿਸਮਤ ਨਾ ਚੜਦਾ ਰੰਗ ਗੂੜਾ ਮਹਿੰਦੀ ਦਾ, ਤੈਨੂੰ ਉਮਰਾਂ ਲਈ ਚੜ ਜੇ
ਨੀ ਰੰਗ ਗੂੜਾ ਮਹਿੰਦੀ ਦਾ।
ਸਾਨੂੰ ਵੀ ਵੇਖਾਂਗੇ, ਸਾਨੂੰ ਵੀ ਵੇਖਾਂਗੇ ਮਹਿੰਦੀ ਲਾਉਂਦੀ ਕੀ ਵਿਲੇ। ਕਰਮਾਂ ਨੂੰ ਤੂੰ ਮਿਲ ਗਈ, ਕਿਸਮਤ ਨੂੰ ਦੁੱਖ ਕੁੜੇ। ਕਰਮਾਂ ਨੂੰ ਤੂੰ ਮਿਲ ਗਈ, ਕਿਸਮਤ ਨੂੰ ਦੁੱਖ ਕੁੜੇ।
ਜਿਹੜਾ ਵੀ ਗੀਤ ਸੁਣਦੇ ਆ ਪਹਿਲੇ ਨਾਲੋਂ 21 ਹੁੰਦਾ, ਅਗਲਾ ਸੁਣੀਦਾ 21 ਤੋਂ ਵੀ 31 ਹੁੰਦਾ। ਕਮਾਲ ਦੀ ਗੱਲ ਹੈ, ਬੱਚਿਆਂ ਨੇ ਕਿੰਨੇ ਮਿੱਠੇ ਗੀਤ, ਕਿੰਨੇ ਪਿਆਰੇ ਗੀਤ, ਕਿੰਨੇ ਫੋਰਸਫੁਲੀ, ਰੂਹ ਨਿਸ਼ਾ ਜਾਂਦੀ ਹੈ। ਔਰ ਸੁਰਾਂ ਦਾ ਤਾਂ ਕੋਈ ਅੰਤ ਹੀ ਨਹੀਂ ਹੈ। ਰੋਕ ਰੋਕ ਕੇ ਜਿਹੜੇ ਹੈਗਾ ਹੈ, ਖਾਸ ਕਰ ਪ੍ਰਿਯੰਕਾ ਦੇ ਕੋਲੋਂ ਤਾਂ ਜਿਹੜੀ ਹੈਗੀ ਹੈ, ਮੈਂ ਸੋਚਦਾ ਸੁਰਾਂ ਧੱਕੇ ਨਾਲ ਜਿਹੜੀ ਹੈਗੀ ਹੈ ਰੋਕਣੀਆਂ ਪੈਂਦੀਆਂ ਤੇ ਜਿਹੜੀ ਹੈਗੀ ਆ ਸਮੁੰਦਰ ਦੀਆਂ ਛੱਲਾਂ ਵਾਂਗੂ ਜਿਹੜੀ ਹੈਗੀ ਆ, ਇੱਕ ਤੋਂ ਬਾਅਦ ਦੂਜੀ, ਦੂਜੀ ਤੋਂ ਬਾਅਦ ਤੀਜੀ, ਤੀਜੀ ਤੋਂ ਬਾਅਦ। ਤੁਹਾਡਾ ਇੱਕ ਗੀਤ ਆਇਆ ਸੀਗਾ MG7 production ਤੇ ਜਿਹੜਾ ਹੈਗਾ ਰੁਕ ਰੁਕ ਰੁਕ, ਤਾਂ ਉਹਦੇ ਵਿੱਚ ਜਿਹੜਾ ਤੁਹਾਡਾ ਅਲਾਪ ਲਾਇਆ ਸੀ ਉਹ ਪ੍ਰਿਯੰਕਾ ਤੁਸੀਂ ਲਾਇਆ ਸੀ?
ਹਾਂਜੀ।
ਹਾਂ, ਜਿਹੜਾ ਤੁਸੀਂ ਉਹਦਾ ਗੀਤ ਦੇ ਅਖੀਰ ਦੇ ਉੱਤੇ ਆਲਾਪ ਲੱਗਿਆ ਸੀਗਾ, ਐਂ ਲੱਗਦਾ ਜਿਵੇਂ ਸਮੁੰਦਰ ਦੀਆਂ ਵੇਵ, ਸਮੁੰਦਰ ਦੀਆਂ ਲਹਿਰਾਂ ਜਿਹੜੀਆਂ ਹੈਗੀਆਂ ਉਹ ਲਗਾਤਾਰ ਜਿਹੜੀ ਹੈਗੀਆਂ ਉਹ ਆ ਰਹੀਆਂ ਹੋਣ, ਇਸ ਤਰ੍ਹਾਂ ਦੀ ਤੁਹਾਡੀ ਉਹ ਆਲਾਪ ਲੱਗਿਆ ਸੀਗਾ, ਇਸ ਤਰ੍ਹਾਂ ਦੀ ਖੂਬਸੂਰਤ। ਇਹ ਇਹਨਾਂ ਦੇ ਕੋਈ ਵੱਖਰਾ ਇਹਦਾ ਜੇ ਰਿਆਜ਼ ਕਰਦੇ ਹੋ ਕਿ ਕੁਦਰਤੀ ਗੋਡ ਗਿਫਟ ਹੈ?
ਨਹੀਂ, ਇਹ ਜਦੋਂ ਮਤਲਬ ਕਿ ਜਾਂ ਪ੍ਰੋਗਰਾਮ ਤੇ ਜਾਈਏ ਜਾਂ ਕੋਈ Song record ਕਰੀਏ, ਔਰ ਮੱਲੋ ਮੱਲੀ ਦਿਮਾਗ ਦੇ ਵਿੱਚ ਆ ਜਾਂਦੇ ਆ।
ਇਹਦਾ ਮਤਲਬ ਜਨੂੰਨ ਹੈ।
ਹਾਂਜੀ।
ਅੱਛਾ, ਤੇ ਗਾਇਕੀ ਦੇ ਵਿੱਚ ਜਿਹੜਾ ਰਿਆਜ਼ ਕਿੰਨਾ ਕੁ ਕਰਦੇ ਹੋ?
ਬਸ ਜੀ, ਰਿਆਜ਼ ਤਾਂ ਚੱਲਦਾ ਹੀ ਰਹਿੰਦਾ ਜੀ 24 ਘੰਟੇ।
ਹਾਂਜੀ।
ਅੱਛਾ, 24 ਘੰਟੇ ਦਾ ਮਤਲਬ ਇਹ ਹੈ ਵੀ ਮਤਲਬ ਤੁਰਿਆਂ ਫਿਰਦਿਆਂ, ਲੰਘਦਿਆਂ ਟੱਪਦਿਆਂ ਜਿਹੜਾ ਹੈਗਾ ਤੁਹਾਡੇ ਗੀਤ ਜਿਹੜੇ ਹੈਗੇ, ਉਹ ਸੰਗੀਤ ਜਿਹੜਾ ਹੈਗਾ ਉਹ ਗੂੰਜਦਾ ਆ।
ਦਿਨ ਰਾਤ। ਹਾਂਜੀ। ਬਿਲਕੁਲ, ਹਾਂਜੀ।
ਫਿਰ ਘਰ ਦੇ ਵਿੱਚ ਗੁਣਗੁਣਾਉਂਦੇ ਰਹਿੰਦੇ ਹੋ?
ਹਾਂਜੀ ਹਾਂਜੀ, ਬਿਲਕੁਲ।
ਫਿਰ ਜਦੋਂ ਕਿਤੇ ਸਕੂਲ ਕਾਲਜ ਜਾਣਾ ਹੁੰਦਾ, ਕਿਵੇਂ ਰੋਕਦੇ ਹੋ ਆਪਣੇ ਆਪ ਨੂੰ?
ਬਸ ਉਹਦਾ ਵੀ ਬਸ ਵੈਸੇ ਸਟੱਡੀ ਵੀ ਜ਼ਰੂਰੀ ਹੁੰਦੀ ਆ, ਤਾਂ ਕੁਝ ਟਾਈਮ ਸਟੱਡੀ ਨੂੰ ਵੀ ਦੇਈਦਾ। ਜਦੋਂ ਸਟੱਡੀ ਤੋਂ ਫਰੀ ਹੋ ਜਾਈਏ, ਉਸ ਤੋਂ ਬਾਅਦ ਸਿਰਫ ਸਿੰਗਿੰਗ ਹੀ ਹੁੰਦੀ ਆ ਜੀ ਬਸ।
ਇਹਦਾ ਮਤਲਬ ਸਫ਼ਰ ਦੇ ਵਿੱਚ ਵੀ ਆਉਂਦਿਆਂ ਜਾਂਦਿਆਂ, ਕੰਮ ਘਰ ਹੀ ਕਰਦਿਆਂ, ਸਾਰਾ ਕੁਝ ਜਿਹੜੇ ਸੰਗੀਤ ਹੀ ਹੈ।
ਹਾਂਜੀ ਹਾਂਜੀ। ਹਾਂਜੀ, ਬਿਲਕੁਲ ਜੀ।
ਬਹੁਤ ਅੱਛੇ, ਬਹੁਤ ਖੂਬਸੂਰਤ। ਜਿਹੜਾ ਹੈਗਾ ਸਿਮਰਨ, ਇਸ ਤੋਂ ਪਹਿਲਾਂ ਕਿ ਆਪਾਂ ਜਿਹੜੇ ਹੈਗਾ ਮੁਲਾਕਾਤ ਦੀ ਸਮਾਪਤੀ ਕਰੀਏ, ਮੈਂ ਚਾਹੁੰਦਾ ਕਿ MG telecast ਦੇ ਦਰਸ਼ਕਾਂ ਵਾਸਤੇ ਕੋਈ ਖੂਬਸੂਰਤ ਗੀਤ, ਉਸ ਤੋਂ ਬਾਅਦ ਦੇ ਵਿੱਚ ਆਪਾਂ ਜਿਹੜੀ ਹੈਗੀ ਆ ਮੁਲਾਕਾਤ ਦੀ ਸਮਾਪਤੀ ਵੱਲ ਵਧ ਰਹੇ ਹਾਂ, ਤੇ ਕਿਸੇ ਖੂਬਸੂਰਤ ਗੀਤ ਦੇ ਨਾਲ ਜਿਹੜੀ ਹੈਗੀ ਉਹ ਇੱਕ ਵਾਰ ਫਿਰ ਸਾਂਝ ਪਾਓ।
ਹਾਂਜੀ। ਹਾਂਜੀ, ਜ਼ਰੂਰ ਜੀ।
ਕਿਹੜਾ ਗੀਤ ਸੁਣਾ ਰਹੇ ਹੋ?
ਕਲੇਰ ਕੰਠੀ ਦਾ ਕਾਸ਼ ਕਿਤੇ ਉਹ ਬੀਤੇ ਵੇਲੇ ਮੁੜ।
ਓਏ ਹੋਏ, ਬਹੁਤ ਅੱਛੇ, ਬਹੁਤ ਅੱਛੇ, ਆਉਣ ਦਿਓ।
ਕਾਸ਼ ਕਿਤੇ ਉਹ ਬੀਤੇ ਵੇਲੇ ਮੁੜ ਆਵਣ, ਕਾਸ਼ ਕਿਤੇ ਉਹ ਬੀਤੇ ਵੇਲੇ ਮੁੜ ਆਵਣ, ਅਸੀਂ ਫੇਰ ਰਾਹਾਂ ਵਿੱਚ ਖੜੀਏ ਜਿੱਥੋਂ ਤੂੰ ਲੰਘੇ।
ਨੀ ਅਸੀਂ ਫੇਰ ਰਾਹਾਂ ਵਿੱਚ ਖੜੀਏ ਜਿੱਥੋਂ ਤੂੰ ਲੰਘੇ।
ਚੰਨ ਤੋਂ ਸੋਹਣਿਆ ਸੱਜਣਾ, ਚੰਨ ਤੋਂ ਸੋਹਣਿਆ ਸੱਜਣਾ, ਤੈਨੂੰ ਤੱਕਣੇ ਲਈ ਅਸੀਂ ਰੋਜ਼ ਬਹਾਨੇ ਘੜੀਏ ਜਿੱਥੋਂ ਤੂੰ ਲੰਘੇ, ਜਿੱਥੋਂ ਤੂੰ ਲੰਘੇ,
ਚੰਨ ਤੋਂ ਸੋਹਣਿਆ ਸੱਜਣਾ, ਨੀ ਜਿੱਥੋਂ ਤੂੰ ਲੰਘੇ, ਨੀ ਜਿੱਥੋਂ ਤੂੰ ਲੰਘੇ।
ਤੂੰ ਲੰਘੇ। ਉਹੀ ਹੋਵੇ ਛਾਂ ਬੋਹੜ ਦੀ ਛਾਂ ਵਰਗੀ, ਉਹੀ ਤੇਰੀ ਨਾ ਨੀ ਚੰਨੀਏ ਹਾਂ ਵਰਗੀ। ਉਹੀ ਹੋਵੇ ਛਾਂ ਬੋਹੜ ਦੀ ਛਾਂ ਵਰਗੀ, ਉਹੀ ਤੇਰੀ ਨਾ ਨੀ ਚੰਨੀਏ ਹਾਂ ਵਰਗੀ। ਆ ਪੂਰੇ ਕਰੀਏ ਵਾਅਦੇ, ਪੂਰੇ ਕਰੀਏ ਵਾਅਦੇ ਰਹੇ ਅਧੂਰੇ ਜੋ, ਨੀ ਮੈਂ ਦੇ ਦੇਵਾਂਗਾ ਜਾਨ ਵੀ ਜੇ ਤੂੰ ਦਿਲ ਮੰਗੇ, ਜੇ ਤੂੰ ਦਿਲ ਮੰਗੇ। ਕਾਸ਼ ਕਿਤੇ ਉਹ ਬੀਤੇ ਵੇਲੇ ਮੁੜ ਆਵਣ, ਅਸੀਂ ਫੇਰ ਰਾਹਾਂ
ਬੀਤੇ ਵੇਲੇ ਮੁੜ ਆਵਣ, ਅਸੀਂ ਫੇਰ ਰਾਹਾਂ ਵਿੱਚ ਖੜੀਏ ਜਿੱਥੋਂ ਤੂੰ ਲੰਘੇ, ਨੀ ਜਿੱਥੋਂ ਤੂੰ ਲੰਘੇ।
ਜਿੱਥੋਂ ਤੂੰ ਲੰਘੇ।
ਬਹੁਤ ਖੂਬਸੂਰਤ। ਮੈਂ ਪ੍ਰਿਯੰਕਾ, ਸਿਮਰਨ, ਮੈਂ ਐ ਮਹਿਸੂਸ ਕਰਦਾ ਵੀ ਜਿਹੜੀ ਅੱਜ ਕੱਲ੍ਹ ਜਿਹੜੇ ਹੈਗਾ ਕੰਪਿਊਟਰ ਦਾ ਯੁੱਗ ਹੈ, ਆਟੋ ਟਿਊਨਰ ਜਿਹੜੇ ਹੈਗੇ ਆ, ਉਸ ਗਾਇਕੀ ਦਾ ਯੁੱਗ ਹੈ, ਪਰ ਮੈਂ ਜਿਹੜੀ ਹੈਗੀ ਆ ਕੰਪਿਊਟਰ ਦੀ ਜਾਂ ਸਾਇੰਸ ਦੀ ਗੱਲ ਹੈ, ਉਹਦੇ ਤੋਂ ਪਿੱਛੇ ਹਟ ਕੇ ਜੇ ਗੱਲ ਕਰੀਏ ਤੇ ਸਭ ਤੋਂ ਵੱਡਾ ਜਿਹੜੀ ਪਰਮਾਤਮਾ ਤੋਂ, ਅਕਾਲ ਪੁਰਖ ਤੋਂ, ਰੱਬ ਤੋਂ, ਵਾਹਿਗੁਰੂ ਜੀ ਤੋਂ ਵੱਡੀ ਜਿਹੜੀ ਹੈਗੀ ਹੈ ਕੋਈ ਸਾਇੰਸ ਨਹੀਂ। ਮੈਂ ਮਹਿਸੂਸ ਕਰਦਾ ਹਾਂ ਕਿ ਉਹਨਾਂ ਨੇ, ਉਸ ਪਰਮਾਤਮਾ ਨੇ ਆਟੋ ਟਿਊਨਰ ਤਾਂ ਅੱਜ ਆਇਆ, ਤੁਹਾਡੇ ਗਲੇ ਦੇ ਵਿੱਚ ਤਾਂ ਜਿਹੜਾ ਆਟੋ ਟਿਊਨਰ ਹੈ ਅੱਜ ਤੋਂ ਮੇਰੇ ਖਿਆਲ 20 20 25 25 ਸਾਲ ਪਹਿਲਾਂ ਹੀ ਫਿੱਟ ਕਰਤਾ ਹੈ।
ਹਾਂਜੀ, ਬਿਲਕੁਲ ਜੀ। ਮਤਲਬ ਨਿੱਕੇ ਨਿੱਕੇ ਹੁੰਦੇ ਸੀ, ਨਿੱਕੀਆਂ ਹੀ ਹੁੰਦੀਆਂ ਸੀ ਜਦੋਂ ਦਾ ਗਾਉਣਾ ਸਟਾਰਟ ਕਰਤਾ ਸੀ।
ਅੱਛਾ, ਉਦੋਂ ਜਿਹੜੀ ਹੈਗੀ ਹੈ ਘਰ ਦੇ ਵਿੱਚੋਂ, ਪਰਿਵਾਰ ਦੇ ਵਿੱਚੋਂ ਜਿਹੜਾ ਹੈਗਾ ਹਲਾਸ਼ੇਰੀ ਮਿਲਦੀ ਸੀ ਵੀ ਤੁਹਾਡੀ ਆਵਾਜ਼ ਬੜੀ ਵਧੀਆ ਹੈ ਜਾਂ ਤੁਸੀਂ ਗਾਓ, ਜਾਂ ਕਿ ਬਾਅਦ ਦੇ ਵਿੱਚ ਕਿਤੇ ਜਦੋਂ ਸਕੂਲ ਕਾਲਜ ਗਏ ਹੋ ਬਾਅਦ 'ਚ ਪਤਾ ਲੱਗਿਆ?
ਨਹੀਂ, ਫੈਮਿਲੀ ਵੱਲੋਂ ਸਪੋਰਟ, ਸਭ ਤੋਂ ਪਹਿਲਾਂ ਤਾਂ ਫੈਮਿਲੀ ਵੱਲੋਂ ਸਪੋਰਟ ਮਿਲੀ ਆ, ਕਿਉਂਕਿ ਜਦੋਂ ਨਿੱਕੇ ਨਿੱਕੇ ਹੁੰਦੇ ਸੀ ਤਾਂ ਪਾਪਾ ਨੇ ਸਾਡੀ ਤਿਆਰੀ ਕਰਵਾਈ, ਤਾਂ ਉਹਨਾਂ ਨੂੰ ਵਧੀਆ ਲੱਗਾ ਸੀ। ਉਹਨਾਂ ਦੇ ਦਿਲ 'ਚ ਸੀਗਾ ਵੀ ਚਲੋ ਵਧੀਆ ਗਾਉਣਗੇ, ਤਾਂ ਇੱਦਾਂ ਕਰਕੇ ਫਿਰ ਉਹ ਸਾਡੀ ਪ੍ਰੈਕਟਿਸ ਕਰਾਉਂਦੇ ਰਹੇ ਸੀ ਅਤੇ ਫਿਰ ਬਸ ਅੱਜ ਹਾਂਜੀ ਤਾਂ।
ਕਿਉਂਕਿ ਤੁਹਾਡੇ ਪਾਪਾ ਜਿਹੜੇ ਹੈਗੇ ਉਹ ਵੀ ਬਹੁਤ ਵਧੀਆ ਸਿੰਗਰ ਸੀਗੇ ਆਪਦੇ ਜ਼ਮਾਨੇ ਦੇ, ਜਿਹੜੇ ਹੈਗੇ ਉਹ ਸਿਰਮੌਰ ਜਿਹੜੇ ਹੈਗੇ ਗਾਇਕ ਸੀਗੇ, ਬੜਾ ਖੂਬਸੂਰਤ ਗਾਉਂਦੇ ਸੀਗੇ।
ਹਾਂਜੀ।
ਤੋ ਜਦੋਂ ਘਰ ਦੇ ਵਿੱਚ ਸੰਗੀਤ ਦਾ ਦਰਿਆ ਵਹਿ ਰਿਹਾ ਹੋਵੇ, ਫਿਰ ਕੁਦਰਤੀ ਗੱਲ ਹੈ ਕੋਈ ਵੀ ਪਰਿਵਾਰ ਦਾ ਮੈਂਬਰ ਜਿਹੜਾ ਉਹਦੇ ਤੋਂ ਅਸ਼ੋਭਲਾ ਨਹੀਂ ਰਹਿ ਸਕਦਾ।
ਹਾਂਜੀ।
ਤਾਂ ਬਹੁਤ ਖੁਸ਼ੀ ਦੀ ਗੱਲ ਹੈ, ਮੁਕੱਦਰ ਦੀ ਗੱਲ, ਤੁਹਾਡੇ ਚੰਗੇ ਭਾਗਾਂ ਦੀ ਗੱਲ ਹੈ ਕਿ ਤੁਹਾਡੇ ਘਰ ਵਿੱਚ ਸਮੁੰਦਰ ਸੀ ਅਤੇ ਪਰਮਾਤਮਾ ਨੇ ਤੁਹਾਨੂੰ ਆਵਾਜ਼ ਦਾ ਜਿਹੜਾ ਹੈਗਾ ਅਣਮੁੱਲਾ ਖਜ਼ਾਨਾ ਦਿੱਤਾ ਹੈ, ਅਥਾਹ ਖਜ਼ਾਨਾ ਦਿੱਤਾ ਹੈ। ਸੋ ਸਿਮਰਨ ਅਤੇ ਪ੍ਰਿਯੰਕਾ, MG telecast ਦਾ ਇੱਕ ਬਹੁਤ ਵੱਡਾ ਪਲੇਟਫਾਰਮ ਤੁਹਾਡੇ ਕੋਲ ਹੈ। ਸੋ ਦਰਸ਼ਕਾਂ ਦੇ ਨਾਲ ਕੋਈ ਵੀ ਗੱਲਬਾਤ ਜਿਹੜੀ ਉਹ ਸਾਂਝੀ ਕਰਨੀ ਚਾਹੁੰਦੇ ਹੋ ਤਾਂ ਕਰ ਸਕਦੇ ਹੋ।
ਬਸ ਦਰਸ਼ਕਾਂ ਸਾਹਮਣੇ ਇਹੀ ਰਿਕੁਐਸਟ ਕਰਾਂਗੇ ਕਿ ਜਿੱਦਾਂ ਕਿ ਪਹਿਲਾਂ ਸਾਡੀਆਂ ਵੀਡੀਓਜ਼ ਨੂੰ, ਸੌਂਗਸ ਨੂੰ ਪਿਆਰ ਦਿੰਦੇ ਰਹੇ, ਇੱਦਾਂ ਹੀ ਬਸ ਹਮੇਸ਼ਾ ਸਾਡੇ ਨਾਲ ਜੁੜੇ ਰਹੋ, ਸਾਡੇ ਸੌਂਗਸ ਨੂੰ, ਵੀਡੀਓਜ਼ ਨੂੰ ਪਿਆਰ ਦਿੰਦੇ ਰਹੋ ਔਰ MG telecast ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰਿਓ ਔਰ ਇਸ ਚੈਨਲ 'ਤੇ ਸਾਡੀਆਂ ਵੀਡੀਓਜ਼ ਵੇਖਣ ਲਈ ਹਮੇਸ਼ਾ ਜੁੜੇ ਰਹੋ।
ਸੋ ਦੋਸਤੋ, ਬੱਚੇ ਨੇ ਇੱਕ ਸੁਨੇਹਾ ਦਿੱਤਾ ਹੈ ਤੁਹਾਨੂੰ। ਅਸੀਂ ਇੱਕ ਹੋਰ ਵੀ ਦਰਖਾਸਤ ਕਰਾਂਗੇ ਕਿ ਇਹਨਾਂ ਬੱਚਿਆਂ ਨੂੰ ਜਿਹੜੇ ਹੈਗਾ ਹੈ ਵੱਧ ਤੋਂ ਵੱਧ ਜਿੰਨੀ ਇਹਨਾਂ ਦੀ ਮਦਦ ਕੀਤੀ ਜਾ ਸਕਦੀ ਹੈ, ਇਹਨਾਂ ਨੂੰ ਪ੍ਰੋਗਰਾਮ ਵੀ ਜ਼ਰੂਰ ਦਿਓ। ਸੋ Cameraman ਸੁਖਦੇਵ ਦੇ ਨਾਲ ਮੈਂ ਤੁਹਾਡਾ ਆਪਣਾ ਘੁਮਾਣ।